ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਰੱਖਿਆ ਦੇ ਸ਼ਬਦ ਸੋਰਠ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦਾ ਹਮਾਰੇ ਰਾਮ ਨਾਮ ਮਨ ਲਾਗਾ ਜਮਲ ਜਾਏ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੇ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਓ ਨਾਨਕ ਪ੍ਰਭ ਬਨਾਸੀ ਤਾ ਕੀ ਸੇਵਨਾ ਬਿਰਥੀ ਜਾਸੀ ਅਨੰਦ ਕਰੇ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਿਰਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਚੋ ਗਿਰਦ ਹਮਾਰੇ RAM ਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔ ਖੁਦ ਦਿਆ ਏਕਾ ਲਿਵ ਲਾਈ ਰਹਾਓ ਰਾਖ ਲੀਏ ਤਨ ਰਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਸ਼ਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨੈ ਛੁਟੈ ਨਿਗਟ ਨਾ ਜਾਈਓ ਦੂਤ ਸ਼ਲੋਕ ਮਹੱਲਾ 5ਵਾਂ ਮਨ ਮੈਂ ਚਿਤਵੋ ਚਿਤਵਨੇ ਉਦਮ ਕਰੋ ਠਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀਤਾ ਸਿਰ ਮਸਤਕ ਰਖਿਆ ਆਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰੈ ਆਤਮ ਰਖਿਆ ਗੋਪਾਰ ਸੁਆਮੀ ਧਨ ਚਰਨ ਰਖਿਆ ਜਗਦੀਸ਼ਵਰੈ ਸਰਵ ਰਖਿਆ ਗੁਰਦਿਆਲੈ ਭੈ ਦੁਖ ਬਿਨਾਸਨੈ ਭਗਤ ਵਿਛਲ 나ਥ 나ਥੇ ਸਰਣ ਨਾਨਕ ਪੁਰਖ ਚੁੱਤੇ කෝර දුකියන් අනකහතයන් ජනමුද රෙදරගම හබිකයාදං මෙට අන්ත සහල සිමරන්ත හාරනාම නානක ජෑසේ පාවක කාෂ්ට පසුමංකරෝතා කෝර දුකියන් අනකහතයක් ජනුද රෙදරංගම හාභිකයාදන් මෙට අන්ත සකල සිමරන්ත හාරනාමනානක ජෑසේ පාවක කාශ්ට පසුමංකරෝත, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ